ਸਰ ਜੀ, ਅੰਦਰ ਆ ਜਾਈਏ ਜੀ?
ਹਾਂਜੀ ਹਾਂਜੀ, ਜ਼ਰੂਰ ਆਓ ਜੀ, ਜ਼ਰੂਰ ਆਓ ਜੀ, ਸਵਾਗਤ ਹੈ ਜੀ ਤੁਹਾਡਾ ਜੀ।
Thank you ਜੀ, thank you.
ਹਾਂਜੀ, ਫਰਮਾਓ ਜੀ, ਬੈਠੋ ਜੀ ਬੈਠੋ, ਕੀ ਸੇਵਾ ਕਰੀਏ ਜੀ ਤੁਹਾਡੀ?
ਬਸ ਸਰ ਜੀ, ਸੇਵਾ ਤਾਂ ਕੁਛ ਨਹੀਂ ਜੀ, ਬਸ ਤੁਸੀਂ ਮਿਲ ਗਏ ਜੀ, ਆਹੀ ਬਹੁਤ ਹੈ ਜੀ।
ਓਕੇ ਓਕੇ ਓਕੇ
ਬਸ ਮੈਂ ਤਾਂ ਨਾ ਤੁਹਾਨੂੰ ਮਿਲਣ ਆਇਆ ਸੀਗਾ ਜੀ।
ਓਕੇ।
ਵੈਸੇ ਤਾਂ ਜੀ ਅਸੀਂ ਨਾ ਚੰਡੀਗੜ੍ਹ ਘੁੰਮਣ ਆਏ ਸੀਗੇ, ਪਰ ਜਦੋਂ ਅਸੀਂ ਇੱਥੋਂ ਦੀ ਗੱਡੀ ਲੈ ਕੇ ਲੰਘ ਰਹੇ ਸੀਗੇ ਜੀ, ਮੈਂ ਨਾ ਤੁਹਾਡਾ ਬੋਰਡ ਦੇਖ ਲਿਆ ਜੀ।
ਵਾਹ ਜੀ ਵਾਹ। ਓਕੇ ਓਕੇ। ਬਹੁਤ ਵਧੀਆ ਕੀਤਾ ਵੀਰੇ ਤੁਸੀਂ, ਬਹੁਤ ਵਧੀਆ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੇ ਨਿਮਾਣੇ ਜਿਹੇ ਗਰੀਬ ਜਿਹੇ ਯੂਟਿਊਬਰ ਦੇ ਦਫ਼ਤਰ 'ਚ ਆਏ ਹੋ, ਸਟੂਡੀਓ 'ਚ ਆਏ ਹੋਗੇ।
YouTube channel ਦਾ ਬੋਰਡ ਲਾਇਆ ਹੋਇਆ ਹੈਗਾ, ਮੈਂ ਉਹ ਦੇਖ ਲਿਆ ਜੀ। ਫਿਰ ਅਸੀਂ ਰੁਕ ਗਏ ਜੀ। ਸਰ ਜੀ, ਮੈਂ ਫਿਰ ਸੋਚਿਆ ਵੀ ਤੁਹਾਨੂੰ ਮਿਲ ਲੈਂਦੇ ਹਾਂ ਜੀ, ਹੈਂ, ਕਿਉਂਕਿ ਮੈਂ ਤੁਹਾਡਾ ਸਬਸਕ੍ਰਾਈਬਰ ਹਾਂ ਜੀ। ਅਸੀਂ ਤੁਹਾਡੀਆਂ ਨਾ ਬਹੁਤ ਸਾਰੀਆਂ ਵੀਡੀਓਜ਼ ਦੇਖਦੇ ਹੁੰਦੇ ਹਾਂ ਜੀ। ਤੁਸੀਂ ਬਹੁਤ ਵਧੀਆ, ਮਤਲਬ ਘੈਂਟ ਘੈਂਟ ਵੀਡੀਓਜ਼ ਬਣਾਉਂਦੇ ਹੁੰਦੇ ਹੋ ਜੀ। ਕਾਨੂੰਨ ਵਾਲੀਆਂ ਜਿਹੜੀਆਂ ਕਈ ਵੀਡੀਓਜ਼ ਹੁੰਦੀਆਂ ਨੇ ਜੀ, ਉਹ ਸਾਨੂੰ ਬਹੁਤ ਵਧੀਆ ਲੱਗਦੀਆਂ ਨੇ ਜੀ। ਕਈ ਹੋਰ ਵੀ ਲੋਕ ਨੇ ਜਿਹੜੇ ਸਾਡੇ ਪਿੰਡ ਦੇ ਤੁਹਾਡੀਆਂ ਵੀਡੀਓਜ਼ ਦੇਖਦੇ ਨੇ ਜੀ। ਹਾਂਜੀ, ਇਸ ਕਰਕੇ ਮੈਂ ਸਰ ਤੁਹਾਡਾ ਬੋਰਡ ਦੇਖ ਕੇ ਨਾ ਤੁਹਾਡੇ ਦਫ਼ਤਰ 'ਚ, ਸਟੂਡੀਓ 'ਚ ਹੀ ਆ ਗਿਆ ਜੀ। ਅਤੇ ਹਾਂਜੀ।
ਵੈਸੇ ਵੀਰ ਜੀ, ਮੇਰੀਆਂ ਜਿਹੜੀਆਂ ਵੀਡੀਓਜ਼ ਨੇ, ਮੈਨੂੰ ਲੱਗਦਾ ਕਿ ਉਹ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀਆਂ, ਬਾਹਲੀਆਂ ਘੈਂਟ ਨਹੀਂ ਹੁੰਦੀਆਂ ਜਿਵੇਂ ਤੁਸੀਂ ਕਹਿ ਰਹੇ ਹੋਗੇ। ਮੈਂ ਤਾਂ ਵੀਰ ਜੀ ਬਸ ਅਜੇ ਵੀਡੀਓਜ਼ ਬਣਾਉਣੀਆਂ ਸਿੱਖ ਰਿਹਾ ਗਾ, ਕੋਈ ਬਾਹਲਾ ਜ਼ਿਆਦਾ ਮੈਨੂੰ ਤਜਰਬਾ ਨਹੀਂ ਹੈਗਾ। ਅਤੇ ਬਾਕੀ ਚਲੋ ਫਿਰ ਵੀ ਕਈ ਯਾਰ ਦੋਸਤ ਮਿੱਤਰ ਹੁੰਦੇ ਨੇ, ਉਹਨਾਂ ਦੀ ਹੈਲਪ ਹੋ ਜਾਂਦੀ ਹੈ। ਕਈ ਵਾਰੀ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲ ਜਾਂਦਾ ਵੀਡੀਓ ਦੇ ਵਿੱਚੋਂ, ਜਾਂ ਕਈ ਵਾਰੀ ਉਹਨਾਂ ਤੋਂ ਵੀ ਮੈਨੂੰ ਸਿੱਖਣ ਨੂੰ ਮਿਲ ਜਾਂਦਾ, ਕਿਉਂਕਿ ਕਈ ਵਾਰੀ ਕਈ ਯਾਰ ਦੋਸਤ ਮਿੱਤਰ ਸਵਾਲ ਕਰਦੇ ਨੇ ਅਤੇ ਫਿਰ ਮੈਂ ਉਸ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦਾ ਗਾ। ਹੈਂ, ਕਈ ਡਾਇਰੈਕਟ ਕਾਲ ਵੀ ਕਰ ਲੈਂਦੇ ਨੇ, ਕਈ ਕਮੈਂਟ ਕਰਕੇ ਵੀ ਕਈ ਸਵਾਲ ਪੁੱਛ ਲੈਂਦੇ ਨੇ, ਜਾਂ ਕਈ ਵਾਰੀ ਕੁਝ ਚੰਗਾ ਦੱਸ ਵੀ ਦਿੰਦੇ ਨੇ। ਇਸੇ ਕਰਕੇ ਇੱਕ ਸਿੱਖਣ ਦੇ ਪਰਪਜ਼ ਦੇ ਲਈ ਮੈਂ ਵੀਡੀਓ ਬਣਾ ਲੈਂਦਾ। ਆਪਾਂ ਕਹਿ ਸਕਦੇ ਹਾਂ ਕਿ ਸਿੱਖੋ ਅਤੇ ਸਿਖਾਓ, ਇਸ ਉਦੇਸ਼ ਨੂੰ ਲੈ ਕੇ ਵੀਡੀਓ ਬਣਾ ਲੈਂਦੇ ਹਾਂ ਆਪਾਂ। ਅਤੇ ਹੋਰ ਸੁਣਾਓ ਵੀਰ ਜੀ, ਫਿਰ ਤੁਹਾਡੀ ਕੀ ਸੇਵਾ ਕਰੀਏ?
ਬਸ ਸਰ ਜੀ, ਇੱਕ ਕੰਮ ਤਾਂ ਮੇਰਾ ਹੋ ਗਿਆ ਜੀ ਕਿ ਤੁਸੀਂ ਮੈਨੂੰ ਮਿਲ ਗਏ ਜੀ, ਮੈਨੂੰ ਬਹੁਤ ਖੁਸ਼ੀ ਹੋਈ ਜੀ।
ਹਾਂਜੀ ਹਾਂਜੀ।
ਅਤੇ ਦੂਜਾ ਮੇਰਾ ਕੰਮ ਇੱਕ ਹੋਰ ਹੈ ਜੀ।
ਹਾਂਜੀ ਹਾਂਜੀ, ਦੱਸੋ ਜੀ, ਜ਼ਰੂਰ ਦੱਸੋ ਜੀ।
ਮੈਂ ਸਰ ਜੀ ਤੁਹਾਡੇ ਤੋਂ ਥੋੜ੍ਹੀ ਜਿਹੀ ਜਾਣਕਾਰੀ ਲੈਣੀ ਸੀਗੀ।
ਸਰ ਜੀ, ਮੈਂ ਨਾ ਥੋੜ੍ਹਾ ਜਿਹਾ ਜਮਾਨਤ ਬਾਰੇ ਪੁੱਛਣਾ ਸੀਗਾ, ਜਿਹੜੀ ਜਮਾਨਤ ਹੁੰਦੀ ਆ, ਜਿਹਨੂੰ ਕੋਈ ਬੇਲ ਵੀ ਕਹਿੰਦੇ ਨੇਗੇ।
ਹਾਂਜੀ ਹਾਂਜੀ, ਜੋ ਮਰਜ਼ੀ ਪੁੱਛੋ ਜੀ।
ਸਰ ਜੀ, ਮੈਂ ਇਹ ਪੁੱਛਣਾ ਸੀਗਾ ਕਿ ਜਿਵੇਂ ਕਈ ਬੰਦਿਆਂ ਦੀ ਜਮਾਨਤ ਤਾਂ ਬਹੁਤ ਛੇਤੀ ਹੋ ਜਾਂਦੀ ਹੈ ਜੀ, ਹੈਂ, ਕਈਆਂ ਦੀ ਤਾਂ ਪਹਿਲੀ ਜਾਂ ਦੂਜੀ ਤਰੀਕ 'ਤੇ ਹੋ ਜਾਂਦੀ ਹੈ, ਪਰ ਕਈਆਂ ਦੀ ਜਮਾਨਤ ਹੁੰਦੀ ਉਹ ਨਹੀਂ ਜੀ, ਕਈ ਕਈ ਸਾਲ ਲੱਗ ਜਾਂਦੇ ਨੇ ਜੀ, ਪਤਾ ਨਹੀਂ ਕਿਉਂ ਜੀ, ਹੈਂ, ਐਵੇਂ ਕਾਹਤੋਂ ਹੁੰਦਾ ਹੈ ਜੀ ਉਹਦਾ?
ਹੂੰ।
ਫਿਰ ਕਈ ਕਈ ਸਾਲ ਜੇਲ੍ਹ ਦੇ ਵਿੱਚ ਹੀ ਬੰਦ ਰਹਿੰਦੇ ਨੇ ਜੀ, ਕਈ ਬਹੁਤ ਛੇਤੀ ਬਾਹਰ ਆ ਜਾਂਦੇ ਨੇ ਜੀ ਜ਼ਮਾਨਤ 'ਤੇ।
ਹਾਂ ਹਾਂ।
ਅਤੇ ਮੇਰੇ ਦਿਮਾਗ ਦੇ ਵਿੱਚ ਨਾ ਕਈ ਦਿਨਾਂ ਤੋਂ ਇਹ ਸਵਾਲ ਹੈ ਜਿਹੜਾ ਸਰ ਘੁੰਮੀ ਜਾਂਦਾ ਸੀਗਾ, ਘੁੰਮੀ ਜਾਂਦਾ ਸੀਗਾ। ਮੈਂ ਸੋਚੀ ਜਾਂਦਾ ਸੀਗਾ ਕਿ ਲੋਕ ਕਹਿੰਦੇ ਨੇ ਵੀ ਕਾਨੂੰਨ ਸਾਰਿਆਂ ਦੇ ਲਈ ਇੱਕ ਹੈ, ਬਰਾਬਰ ਹੈ, ਪਰ ਇਹ ਫਿਰ ਬਰਾਬਰ ਕਿਵੇਂ ਹੋਇਆ ਜੀ? ਕਈ ਤਾਂ ਫਿਰ ਬਹੁਤ ਛੇਤੀ ਆ ਜਾਂਦੇ ਨੇ, ਕਈ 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 ਸਾਲ ਨਹੀਂ ਆਉਂਦੇ ਜੀ। ਐਵੇਂ ਕਾਹਤੋਂ ਹੁੰਦਾ ਜੀ? ਅਤੇ ਨਾਲੇ ਕਹੀ ਜਾਂਦੇ ਨੇ ਕਾਨੂੰਨ ਬਰਾਬਰ ਹੈ ਜੀ, ਇੱਕ ਹੈ ਜੀ। ਆਹ ਸਮਝਾਓ ਜੀ ਫਿਰ ਕੀ ਚੱਕਰ ਹੈ ਇਹ?
ਬਹੁਤ ਵਧੀਆ ਸਵਾਲ ਪੁੱਛਿਆ ਵੀਰ ਜੀ ਤੁਸੀਂ, ਬਹੁਤ ਵਧੀਆ। ਜੇ ਸੱਚ ਪੁੱਛੋ ਤਾਂ ਇਹ ਸਵਾਲ ਹਰ ਇੱਕ ਆਦਮੀ ਦੇ ਮਨ ਦੇ ਵਿੱਚ ਕਦੇ ਨਾ ਕਦੇ ਤਾਂ ਜ਼ਰੂਰ ਆਉਂਦਾ ਹੋਊਗਾ ਕਿ ਕਾਨੂੰਨ ਸਾਰਿਆਂ ਦੇ ਲਈ ਇੱਕੋ ਜਿਹਾ ਕਿਉਂ ਨਹੀਂ ਹੈਗਾ।
ਹਾਂਜੀ। ਹਾਂਜੀ।
ਪਰ ਕਿਹਾ ਜਾਂਦਾ ਹੈ ਕਿ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੈ, ਕਾਨੂੰਨ ਸਾਰਿਆਂ ਦੇ ਲਈ ਇੱਕ ਹੈ।
ਹਾਂਜੀ।
ਵੇਖੋ ਵੀਰ ਜੀ, ਜਿਹੜੀ ਜ਼ਮਾਨਤ ਵਾਲੀ ਗੱਲ ਹੈ, ਜ਼ਮਾਨਤ ਇੱਕ ਕਾਨੂੰਨੀ ਹੱਕ ਤਾਂ ਹੈਗਾ, ਪਰ ਇਹ ਹੱਕ ਮਿਲਣ ਦੇ ਵਿੱਚ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਉਹ ਵੀ ਅਹਿਮ ਰੋਲ ਅਦਾ ਕਰਦੀਆਂ ਨੇ।
ਠੀਕ ਹੈ ਜੀ।
ਜਿਵੇਂ ਕਿ ਅਸੀਂ ਕਹਿ ਲਈਏ ਕਿ ਕੇਸ ਹੈ ਜਿਹੜਾ ਉਹ ਕਿਸ ਨੇਚਰ ਦਾ ਹੈ।
ਹਾਂਜੀ।
ਜਿਵੇਂ ਕਿ ਕਈ ਕੇਸ ਹੁੰਦੇ ਨੇ ਜਿਹੜੇ ਉਹ ਬਹੁਤ ਸੀਰੀਅਸ ਨੇਚਰ ਦੇ ਹੁੰਦੇ ਨੇਗੇ, ਹੀਨੀਅਸ ਕ੍ਰਾਈਮ ਹੁੰਦੇ ਨੇ, ਵੱਡੇ ਅਪਰਾਧ ਹੁੰਦੇ ਨੇ, ਜੁਰਮ ਹੁੰਦੇ ਨੇ।
ਠੀਕ ਹੈ ਜੀ।
ਜਿਵੇਂ ਕਿ ਕਈ ਵਾਰੀ ਜਿਵੇਂ ਅਸੀਂ ਕਹਿ ਲਈਏ ਰੇਪ, ਮਰਡਰ, ਡਕੈਤੀ ਜਾਂ ਕੋਈ ਜਿਵੇਂ ਦਹਿਸ਼ਤਗਰਦੀ ਹੈ, ਇਸ ਤਰ੍ਹਾਂ ਦੇ ਜਿਹੜੇ ਵੱਡੇ ਅਪਰਾਧ ਹੁੰਦੇ ਨੇ, ਠੀਕ ਹੈ, ਜਾਂ ਫਿਰ ਕਈ ਛੋਟੇ ਜਿਹੇ ਮਾਮੂਲੀ ਝਗੜੇ ਵੀ ਹੁੰਦੇ ਨੇਗੇ, ਠੀਕ ਹੈ, ਅਤੇ ਜ਼ਮਾਨਤ ਉਹਨਾਂ 'ਚ ਵੀ ਲਗਵਾਉਣੀ ਪੈਂਦੀ ਹੈ ਕਈ ਵਾਰੀ, ਅਤੇ ਵੱਡੇ ਕੇਸ ਨੇ ਜਿਹੜੇ ਉਹਨਾਂ 'ਚ ਵੀ।
ਠੀਕ ਹੈ ਜੀ।
ਅਤੇ ਇੱਕ ਹੋਰ ਗੱਲ ਇਹ ਵੀ ਮੈਟਰ ਕਰਦੀ ਹੈ ਕਿ ਜਿਹੜਾ ਕੇਸ ਹੈ ਉਹ ਕਿਹੜੀ ਕੋਰਟ ਦੇ ਵਿੱਚ ਚੱਲ ਰਿਹਾ ਹੈ, ਕਿਹੜੇ ਜੱਜ ਸਾਹਿਬ ਕੋਲ ਹੈ, ਜ਼ਮਾਨਤ ਕਿਹੜੇ ਜੱਜ ਸਾਹਿਬ ਕੋਲ ਲੱਗੀ ਹੈ। ਬਾਕੀ ਡਿਟੇਲ 'ਚ ਚਲੋ ਆਪਾਂ ਅੱਗੇ ਗੱਲ ਕਰ ਦਿਆਂਗੇ। ਬਾਕੀ ਜਿਹੜੇ ਸਬੂਤ ਹੁੰਦੇ ਨੇ ਕੇਸ ਦੇ ਵਿੱਚ ਇਨਵੈਸਟੀਗੇਸ਼ਨ ਦੇ ਦੌਰਾਨ ਜਿਹੜੇ ਸਾਹਮਣੇ ਆਉਂਦੇ ਨੇਗੇ, ਉਹ ਵੀ ਮੈਟਰ ਕਰਦੇ ਨੇ, ਕਿਉਂਕਿ ਪੁਲਿਸ ਹੈ ਜਿਹੜੀ ਉਹ ਇਨਵੈਸਟੀਗੇਟ ਕਰਕੇ ਕੇਸ ਨੂੰ ਫਿਰ ਚਲਾਨ ਪੇਸ਼ ਕਰਦੀ ਹੈ। ਅਤੇ ਜਿਨ੍ਹਾਂ ਮਾਮਲਿਆਂ ਦੇ ਵਿੱਚ ਜਿਹੜੀ ਪੁਲਿਸ ਹੈ ਜਾਂ ਜਿਹੜੀ ਸਰਕਾਰ ਹੁੰਦੀ ਹੈ, ਸਟੇਟ ਹੁੰਦੀ ਹੈ, ਸਰਕਾਰੀ ਵਕੀਲ ਹੁੰਦਾ ਹੈ, ਜੇ ਉਹ ਇਹ ਕਹਿੰਦਾ ਕਿ ਇਹ ਬੰਦਾ ਤਾਂ ਜੀ ਜੇ ਬਾਹਰ ਆ ਗਿਆ ਤਾਂ ਸਬੂਤ ਮਿਟਾ ਸਕਦਾ ਜਾਂ ਫਿਰ ਮੁਕੱਦਮੇ ਦੇ ਗਵਾਹਾਂ ਨੂੰ ਡਰਾਉਣ ਦਾ ਖਤਰਾ ਹੈ ਜੀ, ਜਾਂ ਕੋਈ ਹੋਰ ਨੁਕਸਾਨ ਕਰ ਸਕਦਾ ਹੈ, ਤਾਂ ਫਿਰ ਉੱਥੇ ਜ਼ਮਾਨਤ ਦੇਣ ਦੇ ਵਿੱਚ ਜਿਹੜੀ ਅਦਾਲਤ ਹੁੰਦੀ ਹੈ ਉਹ ਸੋਚ ਵਿਚਾਰ ਕਰਦੀ ਹੈ।
ਕਾਫੀ ਸੋਚ ਵਿਚਾਰ ਕਰਨ ਤੋਂ ਬਾਅਦ ਹੀ ਜ਼ਮਾਨਤ 'ਤੇ ਫੈਸਲਾ ਕਰਦੀ ਹੈ।
ਹਾਂਜੀ।
ਜੇ ਅਦਾਲਤ ਨੂੰ ਐਵੇਂ ਲੱਗੇ ਕਿ ਬੰਦਾ ਤਾਂ ਬਾਹਲਾ ਹੀ ਵਿਗੜਿਆ ਹੋਇਆ ਹੈ, ਕ੍ਰਿਮੀਨਲ ਹੈ, ਹੈਬਚੁਅਲ ਅਫੈਂਡਰ ਹੈ, ਵਾਰ-ਵਾਰ ਅਪਰਾਧ ਕਰਦਾ ਹੈ, ਹੋਰ ਵੀ ਕਈ ਪਰਚੇ ਨੇ, ਤਾਂ ਫਿਰ ਜਲਦੀ ਜ਼ਮਾਨਤ ਹੈ ਜਿਹੜੀ ਉਹ ਨਹੀਂ ਹੁੰਦੀ। ਕਈ ਵਾਰੀ ਜ਼ਮਾਨਤ ਲੈਣ ਵਾਲੇ ਦਾ ਜਿਹੜਾ ਪਿਛਲਾ ਰਿਕਾਰਡ ਹੈਗਾ ਉਹ ਦੇਖਿਆ ਜਾਂਦਾ ਹੈ ਅਤੇ ਜ਼ਮਾਨਤ ਦੇ ਵਿੱਚ ਵੀ ਲਿਖਣਾ ਜ਼ਰੂਰੀ ਹੁੰਦਾ ਹੈ ਕਿ ਇਸ 'ਤੇ ਪਹਿਲਾਂ ਕੋਈ ਕੇਸ ਚੱਲ ਰਿਹਾ ਜਾਂ ਨਹੀਂ। ਕਈ ਵਾਰੀ ਕਈ ਵਿਅਕਤੀਆਂ 'ਤੇ ਪਹਿਲਾਂ ਵੀ ਕਈ ਕਈ ਕੇਸ ਚੱਲ ਰਹੇ ਹੁੰਦੇ ਨੇਗੇ, ਫਿਰ ਇਸ ਕਰਕੇ ਵੀ ਕਈ ਵਿਅਕਤੀਆਂ ਦੀ ਜਿਹੜੀ ਜ਼ਮਾਨਤ ਹੈ ਉਹ ਜਲਦੀ ਨਹੀਂ ਹੁੰਦੀ।
ਹਾਂਜੀ।
ਜੇ ਕਿਸੇ ਵਿਅਕਤੀ 'ਤੇ ਪਹਿਲਾਂ ਹੀ ਕੋਈ ਕੇਸ ਚੱਲ ਰਿਹਾ ਹੁੰਦਾ ਹੈਗਾ, ਪਿਛਲਾ ਕੋਈ ਕੇਸ ਹੈਗਾ ਪੈਂਡਿੰਗ ਹੈ ਜਾਂ ਕਿਸੇ ਕੇਸ ਦੇ ਵਿੱਚ ਭਗੌੜਾ ਹੈ, ਇਹ ਵੀ ਦੇਖਿਆ ਜਾਂਦਾ ਕਿ ਉਹਨੇ ਪਹਿਲਾਂ ਜਿਹੜਾ ਕੇਸ ਚੱਲ ਰਿਹਾ ਕਿਸ ਤਰ੍ਹਾਂ ਦਾ ਕ੍ਰਾਈਮ ਕੀਤਾ ਸੀਗਾ, ਤਾਂ ਕਰਕੇ ਵੀ ਕਈਆਂ 'ਤੇ ਤਾਂ ਕਈ ਕਈ ਕੇਸ ਹੁੰਦੇ ਨੇ, ਤਾਂ ਕਰਕੇ ਵੀ ਜਿਹੜੀ ਜਲਦੀ ਜ਼ਮਾਨਤ ਹੈ ਉਹ ਹੁੰਦੀ ਨਹੀਂ ਹੈਗੀ। ਪਿਛਲਾ ਰਿਕਾਰਡ ਦੇਖਿਆ ਜਾਂਦਾ ਹੈਗਾ। ਜੇ ਕੋਈ ਪਿਛਲਾ ਕੇਸ ਨਹੀਂ ਹੁੰਦਾ, ਬੰਦਾ ਸਾਫ਼ ਸੁਥਰਾ ਹੈ, ਵਧੀਆ ਕਰੈਕਟਰ ਵਾਲਾ ਹੈ, ਕੋਈ ਹਿਸਟਰੀ ਦੇ ਵਿੱਚ ਕੋਈ ਇਹ ਕੰਮ ਨਹੀਂ ਕੀਤਾ, ਕੋਈ ਜੁਰਮ ਨਹੀਂ ਕੀਤਾ, ਪਹਿਲੀ ਵਾਰੇ ਮਤਲਬ ਕੋਈ ਕ੍ਰਾਈਮ ਕਰ ਬੈਠਾ, ਕੋਈ ਗਲਤੀ ਹੋ ਗਈ, ਤਾਂ ਫਿਰ ਜਲਦੀ ਜ਼ਮਾਨਤ ਹੋ ਜਾਂਦੀ ਹੈ, ਚਾਂਸ ਹੁੰਦੇ ਨੇ ਜਲਦੀ ਜ਼ਮਾਨਤ ਹੋਣ ਦੇ।
ਹਾਂਜੀ।
ਪਰ ਜੇ ਬੰਦਾ ਕ੍ਰਾਈਮ ਕਰਨ ਦਾ, ਜੁਰਮ ਕਰਨ ਦਾ ਹੈਬਚੁਅਲ ਹੈ, ਆਦੀ ਹੈ, ਵਾਰ-ਵਾਰ ਕ੍ਰਾਈਮ ਕਰ ਰਿਹਾ ਹੈ, ਫਿਰ ਜਲਦੀ ਜ਼ਮਾਨਤ ਹੁੰਦੀ ਨਹੀਂ ਹੈਗੀ। ਜੇ ਅਦਾਲਤ ਨੂੰ ਇਹ ਵੀ ਯਕੀਨ ਹੋ ਜੇ ਕਿ ਬੰਦਾ ਨਿਰਦੋਸ਼ ਹੈ, ਉਹਨੇ ਕੋਈ ਕ੍ਰਾਈਮ ਨਹੀਂ ਕੀਤਾ, ਤਾਂ ਫਿਰ ਜਲਦੀ ਜ਼ਮਾਨਤ ਹੋ ਜਾਂਦੀ ਹੈਗੀ। ਪਹਿਲੀ ਦੂਜੀ ਤਰੀਕ 'ਤੇ ਕਈ ਵਾਰੀ ਜਿਵੇਂ ਤੁਸੀਂ ਗੱਲ ਕੀਤੀ ਹੈ, ਜਲਦੀ ਜ਼ਮਾਨਤ ਹੋ ਜਾਂਦੀ ਹੈ। ਪਰ ਜੇ ਉਸ ਵਿਅਕਤੀ ਨੇ ਕੋਈ ਵੱਡਾ ਕ੍ਰਾਈਮ ਕੀਤਾ ਹੋਵੇ ਹੈ, ਜਾਂ ਕੋਈ ਠੋਸ ਸਬੂਤ ਹੋਣ ਕਿ ਉਸਨੇ ਕ੍ਰਾਈਮ ਕੀਤਾ ਹੈਗਾ, ਜਾਂ ਅਦਾਲਤ ਨੂੰ ਐਵੇਂ ਲੱਗਦਾ ਹੋਵੇ ਕਿ ਬੰਦਾ ਭੱਜ ਜੂਗਾ, ਭਗੌੜਾ ਹੋ ਜੂਗਾ, ਕਿਤੇ ਬਾਹਰਲੇ ਦੇਸ਼ 'ਚ ਨਾ ਭੱਜ ਜੇ, ਜਾਂ ਫਿਰ ਦੁਬਾਰੇ ਕਿਤੇ ਬਾਹਰ ਆ ਕੇ ਕ੍ਰਾਈਮ ਨਾ ਕਰ ਦੇ, ਗਵਾਹਾਂ ਨੂੰ ਨਾ ਡਰਾ ਦੇ, ਧਮਕਾ ਦੇ, ਸਬੂਤਾਂ ਨਾਲ ਨਾ ਛੇੜਛਾੜ ਕਰ ਦੇ, ਜਾਂ ਉਸ ਵਿਅਕਤੀ ਦਾ ਜੇ ਵਿਵਹਾਰ ਠੀਕ ਨਾ ਹੋਵੇ, ਠੀਕ ਹੈ ਜੀ, ਤਾਂ ਵੀ ਫਿਰ ਜਿਹੜੀ ਜਲਦੀ ਜ਼ਮਾਨਤ ਆ ਉਹ ਹੁੰਦੀ ਨਹੀਂ ਹੈਗੀ ਵੀਰ ਜੀ। ਜਲਦੀ ਜ਼ਮਾਨਤ ਦਾ ਹੋਣਾ ਜਾਂ ਨਾ ਹੋਣਾ ਕੇਸ ਦੇ ਤੱਥਾਂ 'ਤੇ ਨਿਰਭਰ ਕਰਦਾ ਵੀਰੇ। ਜ਼ਮਾਨਤ ਦੇਣ ਵਾਲੇ ਜਿਹੜੇ ਜੱਜ ਸਾਹਿਬ ਹੁੰਦੇ ਨੇ, ਠੀਕ ਹੈ, ਉਹ ਬਹੁਤ ਸੋਚ ਵਿਚਾਰ ਕਰਦੇ ਨੇ, ਫਿਰ ਜ਼ਮਾਨਤ 'ਤੇ ਫੈਸਲਾ ਕਰਦੇ ਨੇ, ਫਿਰ ਜ਼ਮਾਨਤ ਹੁੰਦੀ ਹੈਗੀ, ਠੀਕ ਹੈ, ਜਾਂ ਕਈ ਵਾਰੀ ਰੱਦ ਹੋ ਜਾਂਦੀ ਹੈ ਜਾਂ ਕਈ ਵਾਰੀ ਜ਼ਮਾਨਤ ਮਿਲ ਜਾਂਦੀ ਹੈਗੀ। ਜਿਹੜੇ ਵਿਅਕਤੀ ਨੂੰ ਜ਼ਮਾਨਤ ਦੇਣੀ ਹੁੰਦੀ ਹੈ ਉਹਦਾ ਵੀ ਸਟੇਟਸ ਦੇਖਿਆ ਜਾਂਦਾ ਹੈ ਕਿ ਉਹਦਾ ਸਟੇਟਸ ਕੀ ਹੈ, ਉਹਦੇ ਪਰਿਵਾਰ ਦਾ, ਉਹਦੀ ਫੈਮਿਲੀ ਦਾ ਸਟੇਟਸ ਕੀ ਹੈ, ਕਿਹੋ ਜਿਹੇ ਹਾਲਾਤ ਨੇ, ਠੀਕ ਹੈ ਜੀ। ਸਾਰਾ ਕੁਝ ਦੇਖ ਕੇ ਚੰਗੀ ਤਰ੍ਹਾਂ ਛਾਣਬੀਣ ਕਰਕੇ ਫਿਰ ਜ਼ਮਾਨਤ 'ਤੇ ਫੈਸਲਾ ਹੁੰਦਾ ਹੈਗਾ।
ਠੀਕ ਹੈ ਜੀ।
ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਜਿਹੜੀਆਂ ਗੱਲਾਂ ਨੂੰ ਕੋਰਟ ਦੇਖਦੀ ਹੈ, ਜੱਜ ਸਾਹਿਬ ਦੇਖਦੇ ਨੇ ਜ਼ਮਾਨਤ ਦੇਣ ਵੇਲੇ।
ਹਾਂਜੀ।
ਕਈ ਵਾਰੀ ਜਮਾਨਤ ਦਾ ਜਲਦੀ ਹੋਣਾ ਜਾਂ ਨਾ ਹੋਣਾ ਜੱਜ ਦੀ ਨੇਚਰ 'ਤੇ ਵੀ ਡਿਪੈਂਡ ਹੁੰਦਾ ਹੈਗਾ, ਕਿਉਂਕਿ ਕਈ ਜੱਜ ਸਾਹਿਬ ਹੁੰਦੇ ਨੇ ਜਿਹੜੇ ਜਲਦੀ ਜਮਾਨਤ ਦੇ ਦਿੰਦੇ ਨੇ, ਕਈ ਜੱਜ ਸਾਹਿਬ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਜਲਦੀ ਜਲਦੀ ਜਮਾਨਤ ਦਿੰਦੇ ਨਹੀਂ ਹੁੰਦੇ, ਕਿਉਂਕਿ ਜਿਹੜੇ ਕੋਰਟ ਦੇ ਵਿੱਚ ਵਕੀਲ ਹੁੰਦੇ ਨੇ ਉਹਨਾਂ ਨੂੰ ਆਮ ਤੌਰ 'ਤੇ ਇਸ ਗੱਲ ਦਾ ਪਤਾ ਹੁੰਦਾ ਹੈ।
ਠੀਕ ਹੈ ਜੀ।
ਕਈ ਵਾਰੀ ਤਾਂ ਜੇ ਕਿਸੇ ਇਸ ਤਰ੍ਹਾਂ ਦੇ ਜੱਜ ਸਾਹਿਬ ਦੇ ਕੇਸ ਲੱਗ ਜੇ ਕਿ ਹਾਂਜੀ ਜੇ ਵੀ ਇਹ ਜੱਜ ਸਾਹਿਬ ਜਲਦੀ ਜਮਾਨਤ ਦੇ ਦੇਣਗੇ, ਸੌਖੇ ਜਮਾਨਤ ਦੇ ਦੇਣਗੇ, ਤਾਂ ਜਿਹੜੇ ਵਕੀਲ ਨੇ ਉਹ ਖੁਸ਼ ਹੋ ਜਾਂਦੇ ਨੇ ਜੇ ਉਸ ਜੱਜ ਸਾਹਿਬ ਦੇ ਕੇਸ ਚਲਾ ਜਾਂਦਾ ਹੈਗਾ। ਪਰ ਜੇ ਕਿਸੇ ਇਸ ਤਰ੍ਹਾਂ ਦੇ ਜੱਜ ਦੇ ਕੇਸ ਲੱਗ ਜੇ ਵੀ ਉਹ ਜਲਦੀ ਜਮਾਨਤ ਨਹੀਂ ਦਿੰਦਾ ਹੈਗਾ, ਤਾਂ ਫਿਰ ਕਈ ਵਾਰੀ ਜਿਹੜੇ ਵਕੀਲ ਨੇ ਉਹ ਉਦਾਸ ਜਿਹੇ ਵੀ ਹੋ ਜਾਂਦੇ ਨੇ ਕਿ ਯਾਰ ਉਸ ਜੱਜ ਦੇ ਕੇਸ ਲੱਗ ਗਿਆ, ਮੁਸ਼ਕਲ ਹੈ ਹੁਣ ਜਮਾਨਤ ਦਾ ਹੋਣਾ। ਇਸ ਤਰ੍ਹਾਂ ਵੀ ਕਈ ਵਾਰੀ ਹੁੰਦਾ ਹੈਗਾ। ਅਤੇ ਅੱਗੇ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਚੰਗੇ ਮਾੜੇ ਵਕੀਲ ਦੇ ਉੱਪਰ ਵੀ ਡਿਪੈਂਡ ਹੈਗਾ। ਜੇ ਤੁਸੀਂ ਕੋਈ ਚੰਗਾ ਵਧੀਆ ਵਕੀਲ ਕਰਦੇ ਹੋ, ਹੈਂ, ਜਿਹੜਾ ਉਸ ਲਾਈਨ ਦੇ ਵਿੱਚ ਐਕਸਪਰਟ ਹੋਵੇ, ਮਾਸਟਰ ਹੋਵੇ ਕ੍ਰਿਮੀਨਲ ਦੇ ਵਿੱਚ, ਹੈਂ, ਤਾਂ ਵੀ ਕਈ ਵਾਰੀ ਜਲਦੀ ਜ਼ਮਾਨਤ ਹੋਣ ਦੇ ਜਿਹੜੇ ਚਾਂਸ ਨੇ ਉਹ ਜ਼ਿਆਦਾ ਹੋ ਜਾਂਦੇ ਨੇਗੇ, ਕਿਉਂਕਿ ਫਿਰ ਉਹ ਕੇਸ ਨੂੰ ਚੰਗੀ ਤਰ੍ਹਾਂ ਤਿਆਰ ਕਰੂਗਾ, ਡਰਾਫਟ ਕਰੂਗਾ, ਉਹਦੇ ਵਿੱਚ ਕੇਸ law ਨੇ ਜਿਹੜੇ ਕਾਨੂੰਨ ਨੇ ਉਹ ਪਾਊਗਾ, ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ ਜਿਹੜੀਆਂ ਜੱਜਮੈਂਟਸ ਹੁੰਦੀਆਂ ਨੇ, ਫੈਸਲੇ ਹੁੰਦੇ ਨੇ, ਉਹਨਾਂ ਦਾ ਹਵਾਲਾ ਦੇਊਗਾ, ਤਾਂ ਫਿਰ ਜਲਦੀ ਜ਼ਮਾਨਤ ਹੋਣ ਦੇ ਚਾਂਸ ਨੇ ਜਿਹੜੇ ਉਹ ਵੱਧ ਜਾਂਦੇ ਨੇਗੇ। ਜੇ ਵਧੀਆ ਪਟੀਸ਼ਨ ਡਰਾਫਟ ਕੀਤੀ ਹੋਵੇ, ਕੇਸ ਵਧੀਆ ਤਿਆਰ ਕੀਤਾ ਹੋਵੇ, ਤਾਂ ਵੀ ਜਲਦੀ ਜ਼ਮਾਨਤ ਹੋਣ ਨੂੰ ਜਿਹੜਾ ਜਲਦੀ ਜ਼ਮਾਨਤ ਹੈ ਜਿਹੜੀ ਉਹ ਹੋ ਜਾਂਦੀ ਹੈ।
ਠੀਕ ਹੈ ਜੀ। ਹਾਂਜੀ।
ਜੇ ਵਧੀਆ ਤਿਆਰ ਨਾ ਕੀਤਾ ਹੋਵੇ, ਵਧੀਆ ਡਰਾਫਟ ਨਾ ਕੀਤਾ ਹੋਵੇ, ਤਾਂ ਫਿਰ ਜ਼ਮਾਨਤ ਹੈ ਜਿਹੜੀ ਉਹ ਲੇਟ ਵੀ ਹੋ ਸਕਦੀ ਹੈ, ਲਟਕ ਵੀ ਸਕਦੀ ਹੈਗੀ।
ਠੀਕ ਹੈ ਜੀ।
ਪਰ ਜਿੱਥੇ ਇਨਸਾਫ ਦੀ ਗੱਲ ਆਉਂਦੀ ਹੈਗੀ, ਹੈਂ, ਫਿਰ ਉੱਥੇ ਸੁਪਰੀਮ ਕੋਰਟ ਨੇ ਬਹੁਤੀ ਵਾਰੀ, ਸ਼ਾਇਦ ਤੁਹਾਨੂੰ ਵੀ ਪਤਾ ਹੋਵੇ ਵੀਰ ਜੀ, ਕਿ ਕਿਹਾ ਹੈਗਾ ਕਿ ਬੇਲ ਇੱਕ ਰੂਲ ਹੈ ਅਤੇ ਜੇਲ੍ਹ ਇੱਕ ਐਕਸੈਪਸ਼ਨ ਹੈਗੀ। ਜਦ ਤੱਕ ਬੰਦੇ ਉੱਤੇ ਇਹ ਸਾਬਤ ਨਾ ਹੋਵੇ ਕਿ ਉਹ ਦੋਸ਼ੀ ਹੈ, ਉਸਨੇ ਕ੍ਰਾਈਮ ਕੀਤਾ ਹੈ, ਜੁਰਮ ਕੀਤਾ ਹੈ, ਆਫੈਂਸ ਕੀਤਾ ਹੈ, ਅਪਰਾਧ ਕੀਤਾ ਹੈ, ਤਾਂ ਫਿਰ ਉਸ ਨੂੰ ਲੰਮੇ ਟਾਈਮ ਦੇ ਲਈ ਜੇਲ੍ਹ ਦੇ ਵਿੱਚ ਨਹੀਂ ਰੱਖਿਆ ਜਾਣਾ ਚਾਹੀਦਾ। ਸੁਪਰੀਮ ਕੋਰਟ ਦਾ ਇਹ ਕਹਿਣਾ ਹੈ। ਬਹੁਤ ਵਾਰੀ ਬਹੁਤ ਕੇਸਾਂ ਦੇ ਵਿੱਚ ਸੁਪਰੀਮ ਕੋਰਟ ਨੇ ਇਸ ਗੱਲ 'ਤੇ ਜ਼ੋਰ ਦਿੱਤਾ ਹੈ ਕਿ ਜੇਲ੍ਹ ਇੱਕ ਐਕਸੈਪਸ਼ਨ ਹੈ ਅਤੇ ਬੇਲ ਇੱਕ ਰੂਲ ਹੈਗੀ। ਅਤੇ ਇਸੇ ਤਰ੍ਹਾਂ ਇਹ ਇੱਕ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਵੀ ਹੋਊਗੀ ਜੇ ਇਸ ਤਰ੍ਹਾਂ ਲੰਮੇ ਟਾਈਮ ਦੇ ਲਈ ਉਸ ਵਿਅਕਤੀ ਨੂੰ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਹੈ। ਅਤੇ ਇੱਕ ਹੋਰ ਗੱਲ ਵੀਰੇ ਕਿ ਜਿਹੜਾ ਸਾਡਾ ਜੁਡੀਸ਼ੀਅਲ ਸਿਸਟਮ ਹੈ ਉਹ 'ਚ ਵੀ ਕਈ ਕਮੀਆਂ ਨੇ, ਜਿਵੇਂ ਕਿ ਕੇਸਾਂ ਦੀ ਬਹੁਤ ਜ਼ਿਆਦਾ ਭੀੜ ਹੈ, ਕੋਰਟ ਕਚਹਿਰੀਆਂ ਦੇ ਵਿੱਚ ਬਹੁਤ ਜ਼ਿਆਦਾ ਕੇਸ ਚੱਲ ਰਹੇ ਨੇ, ਪੈਂਡੈਂਸੀ ਬਹੁਤ ਹੈ, ਕੇਸ ਲਟਕ ਰਹੇ ਨੇ, ਲਮਕ ਰਹੇ ਨੇ, ਅਤੇ ਉੱਪਰੋਂ ਜੱਜਾਂ ਦੀ ਵੀ ਘਾਟ ਹੈ। ਅਤੇ ਇੱਕ ਅਸੀਂ ਹੋਰ ਵੀ ਕਹਿ ਸਕਦੇ ਹਾਂ ਕਿ ਕਈ ਵਾਰੀ ਲਾਪਰਵਾਹੀ ਦੇ ਨਾਲ ਵੀ ਜ਼ਮਾਨਤ ਹੈ ਜਿਹੜੀ ਉਹ ਲਟਕ ਜਾਂਦੀ ਹੈਗੀ। ਕਈ ਜਿਹੜੇ ਕਲਾਇੰਟ ਹੁੰਦੇ ਨੇ ਜਾਂ ਤਾਂ ਉਹ ਲਾਪਰਵਾਹੀ ਵਰਤ ਲੈਂਦੇ ਨੇ, ਸੁੱਤੇ ਪਏ ਰਹਿੰਦੇ ਨੇ, ਠੀਕ ਹੈ ਜੀ, ਜਾਗਰੂਕ ਨਹੀਂ ਹੁੰਦੇ, ਅਤੇ ਜਾਂ ਫਿਰ ਕਈ ਵਾਰੀ ਕਈ ਵਿੱਚ ਕੁਝ ਵਕੀਲ ਵੀ ਇਸ ਤਰ੍ਹਾਂ ਦੇ ਹੁੰਦੇ ਨੇ ਕਿ ਸੀਰੀਅਸਲੀ ਕੇਸ ਨੂੰ ਲੈਂਦੇ ਨਹੀਂ ਹੈਗੇ, ਜਾਂ ਕਈ ਵਾਰੀ ਪੇਸ਼ ਨਹੀਂ ਹੁੰਦੇ ਹੈ। ਇਸ ਤਰ੍ਹਾਂ ਕਰਕੇ ਵੀ ਕਈ ਵਾਰੀ ਲੰਮੀਆਂ ਡੇਟਾਂ ਪੈ ਜਾਂਦੀਆਂ ਨੇ, ਜਲਦੀ ਜ਼ਮਾਨਤ ਨਹੀਂ ਹੁੰਦੀ ਹੈਗੀ। ਕਈ ਕਲਾਇੰਟ ਨੇ ਜਾਂ ਕਲਾਇੰਟ ਦੇ ਜਿਹੜੇ ਪਰਿਵਾਰ ਹੁੰਦੇ ਨੇ ਉਹ ਹਿੰਮਤ ਵਾਲੇ ਨਹੀਂ ਹੁੰਦੇ, ਠੀਕ ਹੈ ਜੀ, ਉਹ ਵੀ ਫਿਰ ਕਈ ਵਾਰੀ ਫਿਰ ਘੋਲ ਹੋ ਜਾਂਦੀ ਹੈ, ਜਲਦੀ ਜ਼ਮਾਨਤ ਨਹੀਂ ਹੁੰਦੀ ਹੈਗੀ, ਜ਼ਮਾਨਤ ਲਟਕਦੀ ਰਹਿੰਦੀ ਹੈ।
ਅਤੇ ਇਸ ਤਰ੍ਹਾਂ ਹੁੰਦਾ ਵੀਰ ਜੀ।
Thank you sir ਜੀ, thank you, ਤੁਹਾਡਾ ਬਹੁਤ ਧੰਨਵਾਦ ਜੀ। ਤੁਸੀਂ ਤਾਂ ਮੈਨੂੰ ਅੱਧਾ ਵਕੀਲ ਬਣਾ ਤਾ ਜੀ। ਮਤਲਬ ਜੀ ਸਾਨੂੰ ਨਾ ਆਪਣੇ ਹੱਕਾਂ ਬਾਰੇ, ਅਧਿਕਾਰਾਂ ਬਾਰੇ ਜਾਣਨਾ ਚਾਹੀਦਾ ਜੀ, ਹੈ ਨੀ ਜੀ?
ਬਿਲਕੁਲ ਵੀਰ ਜੀ, ਬਿਲਕੁਲ ਜੀ। ਕਾਨੂੰਨ ਸਿੱਖਣਾ ਅਤੇ ਸਮਝਣਾ ਵੀ ਬਹੁਤ ਜ਼ਰੂਰੀ ਹੈ। ਤੁਸੀਂ ਇੱਥੇ ਆਏ ਹੋ ਅੱਜ, ਇਹ ਤੁਹਾਡੀ ਬਹੁਤ ਵੱਡੀ ਸੇਵਾ ਵੀ ਹੈ। ਤੁਸੀਂ ਅੱਜ ਬਹੁਤ ਵੱਡੀ ਸੇਵਾ ਕੀਤੀ ਹੈਗੀ ਇਹ ਸਵਾਲ ਪੁੱਛ ਕੇ, ਕਿਉਂਕਿ ਹੋਰਾਂ ਲਈ ਵੀ ਇਸ ਸਵਾਲ ਨੇ ਰਾਹ ਖੋਲ੍ਹਣਾ ਹੈ, ਹੋਰਾਂ ਨੂੰ ਵੀ ਇਸ ਤੋਂ ਕੁਝ ਸਿੱਖਣ ਨੂੰ ਮਿਲਣਾ ਹੈ, ਠੀਕ ਹੈ। ਅਤੇ ਇਹ ਤਾਂ ਵੀਰੇ ਜਿਵੇਂ ਹੁਣ ਤੁਹਾਨੂੰ ਪਤਾ ਹੀ ਹੈ ਕਿ ਅਸੀਂ ਮੋਟੀ ਮੋਟੀ ਜਿਹੀ ਗੱਲ ਕੀਤੀ ਹੈਗੀ ਹੈ, ਅਤੇ ਬਾਕੀ ਡਿਟੇਲ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਏਗੀ। ਤੁਸੀਂ ਜਾਣਾ ਵੀ ਹੈ, ਲੇਟ ਨਾ ਹੋ ਜਾਓ। ਅਤੇ ਇੱਕ ਮੈਂ ਗਿਫਟ ਦੇ ਤੌਰ 'ਤੇ ਤੁਸੀਂ ਇੱਥੇ ਆਏ ਹੋ, ਮੈਂ ਤੁਹਾਨੂੰ ਇੱਕ ਬੇਲ ਦੇ ਉੱਤੇ ਇੱਕ ਵਧੀਆ ਬੁੱਕ ਵੀ ਗਿਫਟ ਕਰੂੰਗਾ, ਦੇਊਂਗਾ। ਉਹ ਤੁਸੀਂ ਲੈ ਜਿਓ ਅਤੇ ਪੜ੍ਹਿਓ ਅਤੇ ਹੋਰਾਂ ਨੂੰ ਵੀ ਪੜ੍ਹਾਇਓ, ਕਿਉਂਕਿ ਆਪਣੇ ਹੱਕਾਂ ਪ੍ਰਤੀ, ਆਪਣੇ ਅਧਿਕਾਰਾਂ ਪ੍ਰਤੀ ਜਾਗਰੂਕ ਹੋਣਾ, ਜਾਣੂ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹ ਵੀ ਅੱਜ ਦੇ ਟਾਈਮ ਦੇ ਵਿੱਚ। ਅਤੇ ਬਾਕੀ ਤੁਸੀਂ ਇਸ ਵੀਡੀਓ ਦਾ ਜਿਹੜਾ ਲਿੰਕ ਹੈ ਵੀਰ ਜੀ, ਉਹ ਸ਼ੇਅਰ ਵੀ ਕਰ ਦਿਓ ਆਪਣੇ ਸਰਕਲ ਦੇ ਵਿੱਚ।
ਹਾਂਜੀ, ਮੈਂ ਵੀ ਨਾ
ਅਤੇ ਤੁਸੀਂ ਆਪਣੇ ਦਫ਼ਤਰ ਦੇ ਵਿੱਚ ਆਏ ਹੋ ਅੱਜ, ਸਟੂਡੀਓ 'ਚ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਸਰ ਜੀ ਬਹੁਤ ਬਹੁਤ ਧੰਨਵਾਦ ਜੀ।
ਅਤੇ ਤੁਹਾਡਾ ਦੁਬਾਰਾ ਤੋਂ ਫਿਰ ਸਵਾਗਤ ਹੈ, ਜਦੋਂ ਮਰਜ਼ੀ ਆਓ ਜੀ, ਮੋਸਟ welcome ਹੈ, ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ।
ਸਾਰਿਆਂ ਦਾ ਧੰਨਵਾਦ ਜੀ।
ਤੁਹਾਡਾ ਆਪਣਾ ਇਹ YouTube channel ਹੈਗਾ, ਭਾਵੇਂ ਇਸ YouTube channel ਦਾ ਨਾਮ ADVOCATE GURSEVAK SINGH SIHAL ਹੈ, ਪਰ ਇਹ ਤੁਹਾਡਾ ਸਾਡਾ ਸਾਰਿਆਂ ਦਾ ਸਾਂਝਾ ਚੈਨਲ ਹੈਗਾ। ਅਤੇ ਜੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ, ਤਾਂ ਉਹ ਕਮੈਂਟ ਕਰਕੇ ਆਪਣੀ ਰਾਏ ਵੀ ਦੇ ਸਕਦੇ ਨੇਗੇ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਸਕਦੇ ਨੇ ਜੇ ਉਹਨਾਂ ਨੂੰ ਵਧੀਆ ਲੱਗੀ ਹੈ, ਅਤੇ WhatsApp 'ਤੇ ਸਟੇਟਸ ਵੀ ਲਗਾ ਸਕਦੇ ਨੇਗੇ, ਤਾਂ ਜੋ ਜਿਹੜੇ ਹੋਰ ਯਾਰ ਦੋਸਤ ਮਿੱਤਰ ਇਸ ਵੀਡੀਓ ਨੂੰ ਦੇਖਣਗੇ, ਉਹਨਾਂ ਦੀ ਜਾਣਕਾਰੀ ਦੇ ਵਿੱਚ ਵੀ ਵਾਧਾ ਹੋ ਸਕੇ। ਚਲੋ ਵੀਰੇ, ਫਿਰ ਆਪਾਂ ਹੁਣ ਕੁਝ ਖਾ ਪੀ ਲੈਂਦੇ ਹਾਂ, ਤੁਹਾਨੂੰ ਭੁੱਖ ਲੱਗ ਰਹੀ ਹੋਣੀ। ਅਤੇ ਤੁਹਾਡਾ ਦੁਬਾਰਾ ਤੋਂ ਫੇਰ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। ਚਲੋ ਜੀ, ਫਿਰ ਚੱਲਦੇ ਹਾਂ। ਅਤੇ ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ, ਪਿਆਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਦੇ ਲਈ। ਅਤੇ ਹੁਣ ਦੁਬਾਰਾ ਤੋਂ ਫਿਰ ਕਿਸੇ ਅਗਲੀ ਹੋਰ ਵੀਡੀਓ ਦੇ ਵਿੱਚ ਮਿਲਾਂਗੇ ਕੋਈ ਨਵੀਂ ਜਾਣਕਾਰੀ ਲੈ ਕੇ। ਸਾਰੇ ਦੋਸਤਾਂ ਦਾ ਅਤੇ ਤੁਹਾਡਾ ਜੀ ਵੀਰ ਜੀ ਬਹੁਤ ਬਹੁਤ ਧੰਨਵਾਦ ਜੀ।
ਸਾਰਿਆਂ ਦਾ ਧੰਨਵਾਦ ਜੀ।